ਤਾਂ ਰਹਿਣਾ ਹੀ ਰਹਿਣਾ, ਪਰ ਅਸੀਂ ਇਹਨਾਂ ਸਟੇਜਾਂ ਤੋਂ ਵੀ ਰਾਜਵੀਰ ਨੂੰ ਜਾਣ ਨਹੀਂ ਦੇਵਾਂਗੇ। ਇੱਕ ਤਾੜੀ ਰਾਜਵੀਰ ਦੇ ਨਾਂ ਦੇ ਨਾਲ, ਕਿਉਂਕਿ ਆਰਟਿਸਟ ਹੈ ਜਿਹੜਾ ਹਮੇਸ਼ਾ ਤੁਹਾਡੇ ਦਿਲਾਂ 'ਚ ਰਹਿੰਦਾ, ਤੁਹਾਡੇ ਕਰਕੇ ਬਣਦਾ ਹੈ ਔਰ ਉਹਦੇ ਗੀਤ ਨੇ ਜਿਹੜੇ ਉਹ ਅਮਰ ਹੋ ਜਾਂਦੇ ਆ। ਤਾਂ ਕੀ ਕਹਿੰਦਾ ਰਾਜਵੀਰ ਦੇ ਲਈ?
ਸੂਟ ਚੱਕਵੇਂ ਸਿਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ। ਸੂਟ ਚੱਕਵੇਂ ਸਿਲਾਈ ਕਰੀ, ਰੀਝ ਪੂਰੀ ਹੋ ਗਈ ਚੰਨਾ ਬੜੇ। ਫੋਨ ਵਾਰ ਵਾਰ ਫਿਰਾਂ ਵੀ ਮੈਂ ਚੁੰਮਦੀ ਭੇਜੀ ਤੂੰ ਜਦੋਂ ਹਾਂ ਲਿਖ ਕੇ, ਵੀ ਮੈਂ ਸੋਹਣੀਆਂ ਬਣਾਉਣੀ ਦਿੱਤੀ ਕੰਗਣੀ ਵੇ ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ।
ਤਾਂ ਰਹਿਣਾ ਹੀ ਰਹਿਣਾ, ਪਰ ਅਸੀਂ ਇਹਨਾਂ ਸਟੇਜਾਂ ਤੋਂ ਵੀ ਰਾਜਵੀਰ ਨੂੰ ਜਾਣ ਨਹੀਂ ਦੇਵਾਂਗੇ। ਇੱਕ ਤਾੜੀ ਰਾਜਵੀਰ ਦੇ ਨਾਂ ਦੇ ਨਾਲ, ਕਿਉਂਕਿ ਆਰਟਿਸਟ ਹੈ ਜਿਹੜਾ ਹਮੇਸ਼ਾ ਤੁਹਾਡੇ ਦਿਲਾਂ 'ਚ ਰਹਿੰਦਾ, ਤੁਹਾਡੇ ਕਰਕੇ ਬਣਦਾ ਹੈ ਔਰ ਉਹਦੇ ਗੀਤ ਨੇ ਜਿਹੜੇ ਉਹ ਅਮਰ ਹੋ ਜਾਂਦੇ ਆ। ਤਾਂ ਕੀ ਕਹਿੰਦਾ ਰਾਜਵੀਰ ਦੇ ਲਈ?
ਸੂਟ ਚੱਕਵੇਂ ਸਿਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ। ਸੂਟ ਚੱਕਵੇਂ ਸਿਲਾਈ ਕਰੀ, ਰੀਝ ਪੂਰੀ ਹੋ ਗਈ ਚੰਨਾ ਬੜੇ। ਫੋਨ ਵਾਰ ਵਾਰ ਫਿਰਾਂ ਵੀ ਮੈਂ ਚੁੰਮਦੀ ਭੇਜੀ ਤੂੰ ਜਦੋਂ ਹਾਂ ਲਿਖ ਕੇ, ਵੀ ਮੈਂ ਸੋਹਣੀਆਂ ਬਣਾਉਣੀ ਦਿੱਤੀ ਕੰਗਣੀ ਵੇ ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ।
ਤਾਂ ਰਹਿਣਾ ਹੀ ਰਹਿਣਾ, ਪਰ ਅਸੀਂ ਇਹਨਾਂ ਸਟੇਜਾਂ ਤੋਂ ਵੀ ਰਾਜਵੀਰ ਨੂੰ ਜਾਣ ਨਹੀਂ ਦੇਵਾਂਗੇ। ਇੱਕ ਤਾੜੀ ਰਾਜਵੀਰ ਦੇ ਨਾਂ ਦੇ ਨਾਲ, ਕਿਉਂਕਿ ਆਰਟਿਸਟ ਹੈ ਜਿਹੜਾ ਹਮੇਸ਼ਾ ਤੁਹਾਡੇ ਦਿਲਾਂ 'ਚ ਰਹਿੰਦਾ, ਤੁਹਾਡੇ ਕਰਕੇ ਬਣਦਾ ਹੈ ਔਰ ਉਹਦੇ ਗੀਤ ਨੇ ਜਿਹੜੇ ਉਹ ਅਮਰ ਹੋ ਜਾਂਦੇ ਆ। ਤਾਂ ਕੀ ਕਹਿੰਦਾ ਰਾਜਵੀਰ ਦੇ ਲਈ?
ਸੂਟ ਚੱਕਵੇਂ ਸਿਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ। ਸੂਟ ਚੱਕਵੇਂ ਸਿਲਾਈ ਕਰੀ, ਰੀਝ ਪੂਰੀ ਹੋ ਗਈ ਚੰਨਾ ਬੜੇ। ਫੋਨ ਵਾਰ ਵਾਰ ਫਿਰਾਂ ਵੀ ਮੈਂ ਚੁੰਮਦੀ ਭੇਜੀ ਤੂੰ ਜਦੋਂ ਹਾਂ ਲਿਖ ਕੇ, ਵੀ ਮੈਂ ਸੋਹਣੀਆਂ ਬਣਾਉਣੀ ਦਿੱਤੀ ਕੰਗਣੀ ਵੇ ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ।
ਤਾਂ ਰਹਿਣਾ ਹੀ ਰਹਿਣਾ, ਪਰ ਅਸੀਂ ਇਹਨਾਂ ਸਟੇਜਾਂ ਤੋਂ ਵੀ ਰਾਜਵੀਰ ਨੂੰ ਜਾਣ ਨਹੀਂ ਦੇਵਾਂਗੇ। ਇੱਕ ਤਾੜੀ ਰਾਜਵੀਰ ਦੇ ਨਾਂ ਦੇ ਨਾਲ, ਕਿਉਂਕਿ ਆਰਟਿਸਟ ਹੈ ਜਿਹੜਾ ਹਮੇਸ਼ਾ ਤੁਹਾਡੇ ਦਿਲਾਂ 'ਚ ਰਹਿੰਦਾ, ਤੁਹਾਡੇ ਕਰਕੇ ਬਣਦਾ ਹੈ ਔਰ ਉਹਦੇ ਗੀਤ ਨੇ ਜਿਹੜੇ ਉਹ ਅਮਰ ਹੋ ਜਾਂਦੇ ਆ। ਤਾਂ ਕੀ ਕਹਿੰਦਾ ਰਾਜਵੀਰ ਦੇ ਲਈ?
ਸੂਟ ਚੱਕਵੇਂ ਸਿਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ। ਸੂਟ ਚੱਕਵੇਂ ਸਿਲਾਈ ਕਰੀ, ਰੀਝ ਪੂਰੀ ਹੋ ਗਈ ਚੰਨਾ ਬੜੇ। ਫੋਨ ਵਾਰ ਵਾਰ ਫਿਰਾਂ ਵੀ ਮੈਂ ਚੁੰਮਦੀ ਭੇਜੀ ਤੂੰ ਜਦੋਂ ਹਾਂ ਲਿਖ ਕੇ, ਵੀ ਮੈਂ ਸੋਹਣੀਆਂ ਬਣਾਉਣੀ ਦਿੱਤੀ ਕੰਗਣੀ।
ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ।